ਸਤਿਗੁਰੂ ਤੇਰਾ ਹੀ ਆਸਰਾ। ਅਸੀਂ ਅੱਜ ਹੋਰ ਨਵੀਆਂ ਗੱਲਾਂ ਬਾਤਾਂ ਦੇ ਨਾਲ ਕੋਈ ਨਵੀਂ ਵੀਡੀਓ ਪਾਉਣ ਲੱਗੇ ਆਂ। ਅੱਜ ਅਸੀਂ ਪਾਉਣ ਲੱਗੇ ਕਿ ਜਿਹੜੇ ਚੌਧਰਾਂ ਦੇ ਪਿੱਛੇ ਲੜਦੇ ਆ, ਚਾਹੇ ਉਹ ਕਿਸੇ ਵੀ ਪ੍ਰਕਾਰ ਦੀ ਚੌਧਰ ਆ, ਵੱਡੀ ਛੋਟੀ, ਪੇਂਡੂ ਖੇਤਰ ਦੀ, ਸ਼ਹਿਰੀ ਖੇਤਰ ਦੀ, ਕੋਈ ਵੀ ਹੈ, ਜਦੋਂ ਕੋਈ ਮੈਂਬਰ ਸਰਪੰਚ ਜਾਂ ਕੋਈ ਵੀ ਛੋਟੀ ਮੋਟੀ ਚੌਧਰ ਆ ਜਾਂ ਪ੍ਰਧਾਨਗੀਆਂ ਦਾ ਜਾਂ ਕੋਈ ਵੋਟਾਂ ਦੀ ਖਾਤਰ ਜਾਂ ਕੋਈ ਪੇਂਡੂ ਖੇਤਰ ਦੇ ਵਿੱਚ ਕਿਸੇ ਦੀ ਖਾਤਰ, ਤਾਂ ਅਸੀਂ ਅੱਜ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਵੀ ਜਿਹੜੇ ਲੋਕ ਡੇਰਾ ਸੱਚਾ ਸੌਦਾ ਦੀ ਨਿੰਦਿਆ ਕਰਦੇ ਆ, ਅਸੀਂ ਅੱਜ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਡੇਰਾ ਸੱਚਾ ਸੌਦਾ ਦੀ ਕੀ ਮਰਯਾਦਾ। ਡੇਰਾ ਸੱਚਾ ਸੌਦਾ ਦੇ ਜ਼ਿੰਮੇਦਾਰ ਵੀ ਚੁਣੇ ਜਾਂਦੇ ਆ, ਇਹ ਨਹੀਂ ਵੀ ਡੇਰਾ ਸੱਚਾ ਸੌਦਾ ਦੇ ਜ਼ਿੰਮੇਦਾਰ ਨਹੀਂ ਚੁਣੇ ਜਾਂਦੇ। ਬਲਾਕ ਬਣੇ ਆ, ਬਲਾਕਾਂ ਦੇ ਜਿਹੜੇ ਅਹੁਦੇਦਾਰ ਚੁਣੇ ਜਾਂਦੇ ਆ, ਬਾਈਆਂ ਬਾਈਆਂ ਪਿੰਡਾਂ ਦੀ ਸੰਗਤ ਇਕੱਠੀ ਹੋ ਜਾਂਦੀ ਹੈ ਡੇਰਿਆਂ ਦੇ ਵਿੱਚ, ਤਾਂ ਉੱਥੇ ਇੱਕ ਸਰਬਸੰਮਤੀ ਦੇ ਨਾਲ, ਸਹਿਮਤੀ ਦੇ ਨਾਲ ਜ਼ਿੰਮੇਦਾਰ ਚੁਣੇ ਜਾਂਦੇ, ਨਾਲੇ ਚੁਣੇ ਨਸ਼ਿਆਂ ਤੋਂ ਰਹਿਤ ਜਾਂਦੇ ਆ। ਕੋਈ ਲੜਾਈ, ਕੋਈ ਝਗੜਾ ਨਹੀਂ, ਜਾਣੀ ਕਿ ਬਾਈਆਂ ਪਿੰਡਾਂ ਦੀ ਸੰਗਤ ਇਕੱਠੀ ਹੋ ਕੇ ਆਪਦੇ ਆਪਦੇ ਜ਼ਿੰਮੇਦਾਰ ਚੁਣ ਲੈਂਦੀ ਹੈ। ਵੇਖੋ ਕਿੱਡੀ ਵੱਡੀ ਬੇਮਿਸਾਲ ਆ। ਮੰਨ ਕੇ ਚੱਲੋ ਜਿਹੜਾ ਬੰਦਾ ਚੌਧਰ ਪਿੱਛੇ ਪਹਿਲਾਂ ਹੀ ਲੜਦਾ ਹੈ, ਤਾਂ ਲੜਾਈ ਝਗੜਿਆਂ ਦੇ ਉਹ ਕੀ ਨਿਬੇੜੇ ਕਰ ਦੂਗਾ? ਜਿਹੜਾ ਬੰਦਾ ਜ਼ਿੰਮੇਦਾਰ ਬਣਦਾ ਹੈ ਜਾਂ ਜਿਹੜਾ ਮਤਲਬ ਵੀ ਕੋਈ ਮੈਂਬਰ ਸਰਪੰਚ ਬਣਦਾ ਜਾਂ ਕੋਈ ਐਮਐਲਏ ਬਣਦਾ ਜਾਂ ਕੋਈ ਵੀ ਬੰਦਾ ਬਣਦਾ ਹੈ, ਉਹਨੇ ਲੋਕਾਂ ਦੇ ਲੜਾਈ ਝਗੜੇ ਖਤਮ ਕਰਨੇ ਹੁੰਦੇ ਆ। ਲੋਕਾਂ ਦੀਆਂ ਲੜਾਈਆਂ, ਜਿਵੇਂ ਮੰਨ ਕੇ ਚੱਲੋ ਪਿੰਡ ਦੀ ਪੰਚਾਇਤ ਆ, ਮੈਂਬਰ ਸਰਪੰਚ ਹੈ, ਜਾਣੀ ਕਿ ਇੱਕ ਪਿੰਡ ਦੀ ਸਹਿਮਤੀ ਨਹੀਂ ਹੁੰਦੀ ਤੇ ਉਹਦਾ ਬਾਈਆਂ ਬਾਈਆਂ ਪਿੰਡਾਂ ਦੇ ਸੰਗਤ ਇਕੱਠੀ ਹੋ ਕੇ ਸਹਿਮਤੀ ਕਰ ਲੈਂਦੀ ਹੈ, ਕਿ ਆਪਣੇ ਆਪ ਦੇ ਵਿੱਚ ਬੇਮਿਸਾਲ ਨਹੀਂ? ਸਾਨੂੰ ਗਰਵ ਹੈ, ਸਾਨੂੰ ਮਾਣ ਹੈ ਸਾਡੇ ਸਤਿਗੁਰ ਤੇ ਕਿ ਸਾਨੂੰ ਪ੍ਰੇਮ ਰੂਪੀ ਧਾਗੇ ਦੇ ਵਿੱਚ ਉਹਨਾਂ ਨੇ ਪੁਣਿਆ। ਥੋਥੋਂ ਮਤਲਬ ਵੀ 200-200 ਲੋਕ ਇਕੱਠੇ ਹੋ ਕੇ ਏਕਾ ਨਹੀਂ ਹੁੰਦਾ, ਤੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਹੈ ਜਿਹੜੀ 400-500-500 ਲੋਕ ਇਕੱਠੇ ਹੋ ਕੇ, ਜਾਣੀ ਕਿ ਸੰਗਤ ਇਕੱਠੀ ਹੋ ਕੇ ਆਪਣਾ ਅਹੁਦੇਦਾਰ ਚੁਣ ਲੈਂਦੀ ਹੈ, 85 ਮੈਂਬਰ ਚੁਣ ਲੈਂਦੀ ਹੈ, ਜਾਣੀ ਕਿ ਜੋ ਕਮੇਟੀਆਂ ਦੇ ਅਹੁਦੇਦਾਰ ਹੁੰਦੇ ਆ ਉਹ ਚੁਣ ਲੈਂਦੇ ਆ, ਸਰਬਸੰਮਤੀ ਦੇ ਨਾਲ ਸਹਿਮਤੀ ਹੋ ਜਾਂਦੀ ਹੈ, ਨਾਲੇ ਚੁਣੇ ਨਸ਼ਿਆਂ ਤੋਂ ਰਹਿਤ ਜਾਂਦੇ ਆ। ਜਾਣੀ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੇ ਜ਼ਿੰਮੇਦਾਰ ਚੁਣੇ ਜਾਂਦੇ ਆ। ਤੇ ਤੁਸੀਂ ਵੀ ਇਸ ਤਰ੍ਹਾਂ ਕਰ ਲਓ, ਲੜਾਈਆਂ ਝਗੜੇ ਖਤਮ ਹੋ ਜਾਣਗੇ। ਸਰਬਸੰਮਤੀਆਂ ਪਿੰਡਾਂ ਦੀਆਂ ਹੋ ਜਾਣੀਆਂ ਚਾਹੀਦੀਆਂ। ਜਿਹੜੀਆਂ ਚੌਧਰਾਂ ਦੇ ਪਿੱਛੇ ਲੜਦੇ ਆ, ਉਹ ਲੜਾਈਆਂ ਝਗੜੇ ਖਤਮ ਹੋ ਸਕਦੇ ਆ। ਚੁਣਨੇ ਤਾਂ ਆਪਾਂ ਜ਼ਿੰਮੇਦਾਰ ਨਿਬੇੜੇ ਕਰਨ ਵਾਸਤੇ ਹੀ ਹੁੰਦੇ ਨਾ, ਸੱਚ ਤੇ ਝੂਠ ਦਾ ਨਿਬੇੜਾ ਕਰਨ ਵਾਸਤੇ, ਵੀ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣ ਵਾਲੇ ਹੋਣੇ ਚਾਹੀਦੇ ਆ, ਇਮਾਨਦਾਰੀ ਨਾਲ ਕੰਮ ਕਰਨ ਵਾਲੇ ਹੋਣੇ ਚਾਹੀਦੇ ਆ। ਆਹੀ ਅਹੁਦੇਦਾਰ ਦਾ ਕੰਮ ਹੁੰਦਾ ਹੈ। ਪਰ ਚੌਧਰਾਂ ਪਿੱਛੇ ਲੜਦੇ, ਉਹ ਕਹਿੰਦਾ ਮੈਂ ਬਣਨਾ, ਉਹ ਕਹਿੰਦਾ ਮੈਂ ਬਣਨਾ, ਤੇ ਚਿੱਕੜ ਡੇਰਾ ਸੱਚਾ ਸੌਦਾ ਉੱਤੇ ਸਿੱਟਦੇ ਆ। ਅੱਜ ਅਸੀਂ ਦੱਸਣਾ ਚਾਹੁੰਦੇ ਕਿ ਡੇਰਾ ਸੱਚਾ ਸੌਦਾ ਦੀ ਬੇਮਿਸਾਲ ਹੈ। ਸਾਨੂੰ ਪ੍ਰੇਮ ਰੂਪੀ ਧਾਗੇ ਦੇ ਵਿੱਚ ਸਾਡੇ ਸਤਿਗੁਰ ਨੇ ਪੁਣਿਆ ਕਿ ਸਰਬਸੰਮਤੀ ਦੇ ਨਾਲ, ਸਹਿਮਤੀ ਦੇ ਨਾਲ ਸਾਧ ਸੰਗਤ ਆਪਣੇ ਜ਼ਿੰਮੇਦਾਰ ਚੁਣ ਲੈਂਦੀ ਹੈ, ਵਧੀਆ ਫਸਟ ਕਲਾਸ ਜ਼ਿੰਮੇਦਾਰ ਚੁਣਦੀ ਹੈ। ਉਦੋਂ ਬਾਅਦ ਉਹ ਸਾਧ ਸੰਗਤ ਦੇ ਕੰਮ ਕਰਦੇ ਆ, ਬਲਾਕ ਦੇ ਕੰਮ ਕਰਦੇ ਆ, ਸੇਵਾ ਦੇ ਕੰਮ ਕਰਦੇ ਆ, ਲੋਕਾਂ ਦੇ ਕੰਮ ਕਰਦੇ ਆ। ਤੁਸੀਂ ਵੀ ਸੇਵਾ ਵਾਸਤੇ ਹੀ ਆ, ਪਰ ਤੁਸੀਂ ਪ੍ਰਧਾਨਗੀਆਂ ਪਿੱਛੇ, ਚੌਧਰਾਂ ਪਿੱਛੇ ਲੜਦੇ ਆ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਜਿਹੜੇ ਡੇਰਾ ਸੱਚਾ ਸੌਦਾ ਦੀ ਨਿੰਦਿਆ ਕਰਦੇ ਆ, ਜਿਹੜੇ ਟੀਵੀ ਚੈਨਲਾਂ ਦੇ ਉੱਤੇ ਬੈਠ ਕੇ ਚੌਧਰਾਂ ਦੀ ਖਾਤਰ ਆਪਣੇ ਆਪ ਨੂੰ ਕਹਿੰਦੇ ਵੀ ਫਲਾਨਾ ਬੰਦਾ ਬਾਹਲੀ ਨਿੰਦਿਆ ਕਰਦਾ, ਬਾਹਲੀ ਅਗਵਾਈ ਕਰਦਾ ਹੈ, ਵੀ ਖਣੀ ਮੇਰੀਆਂ ਵੋਟਾਂ ਬਣ ਜਾਣਗੀਆਂ। ਅਸੀਂ ਦੱਸਣਾ ਚਾਹੁੰਦੇ ਆ ਵੀ ਤੁਸੀਂ ਵੋਟਾਂ ਨਾਲ ਚੁਣੇ ਜਾਂਦੇ ਆ, ਸਾਡੇ ਜ਼ਿੰਮੇਦਾਰ ਉਹੀ ਚੁਣੇ ਜਾਂਦੇ ਆ। ਸਾਡੇ ਤੋਂ ਸਿੱਖੋ, ਡੇਰਾ ਸੱਚਾ ਸੌਦਾ ਤੋਂ ਸਿੱਖੋ ਵੀ ਉਹ ਕਿਵੇਂ ਜ਼ਿੰਮੇਦਾਰ ਚੁਣਦੇ ਆ, ਅਸੀਂ ਵੀ ਜ਼ਿੰਮੇਦਾਰ ਚੁਣ ਲਈਏ।
ਉਹ ਰੌਲੇ ਨਿਬੇੜਦੇ ਆ, ਤੁਸੀਂ ਵੀ ਰੌਲੇ, ਪਰ ਤੁਸੀਂ ਲੋਕਾਂ ਨੂੰ ਗਲਤ ਪਾਸੇ ਤੋਰਦੇ ਆ, ਭੜਕਾਊ ਭਾਸ਼ਣ ਕਰਦੇ ਆ, ਕਿੰਨਾ ਕੁਝ ਕਰਦੇ ਆ। ਤਾਂ ਇੰਨਾ ਕੁਝ ਕਹਿੰਦੇ, ਜੇ ਕੋਈ ਸਾਤੋਂ ਸ਼ਬਦ ਵੱਧ ਘੱਟ ਬੋਲਿਆ ਕਿ ਮਾਫੀ ਚਾਹੁੰਦੇ। ਸਾਨੂੰ ਗਰਵ ਆ ਸਾਡੇ ਸਤਿਗੁਰ ਦੀ ਸਿੱਖਿਆ ਤੇ, ਤੇ ਗਰਵ ਆ ਸਾਨੂੰ ਸਾਡੀ ਸਾਧ ਸੰਗਤ ਤੇ ਕਿ ਏਕਾ ਕਰਕੇ ਜ਼ਿੰਮੇਦਾਰ ਚੁਣ ਲੈਂਦੀ ਹੈ। ਤੁਸੀਂ ਵੀ ਇਸੇ ਤਰ੍ਹਾਂ ਚੁਣਨ ਸਿੱਖੋ। ਤੇ ਡੇਰਾ ਸੱਚਾ ਸੌਦਾ ਦੇ ਜਿਹੜੇ ਨਿੰਦਕ ਹੈ, ਉਹਨਾਂ ਨੂੰ ਅੱਜ ਮੇਰੇ ਵੱਡੇ ਸਵਾਲ ਕੀਤੇ ਆ। ਜਿਹੜੇ ਮਤਲਬ ਵੀ ਡੇਰਾ ਸੱਚਾ ਸੌਦਾ ਤੇ ਜ਼ਿੰਮੇਦਾਰ ਵਿਅਕਤੀ ਹੈ ਜਿਹੜੇ ਚੁਣੇ ਜਾਂਦੇ, ਉਹ ਚਿੱਕੜ ਸਿੱਟਦੇ ਆ, ਨਿੰਦਿਆ ਕਰਦੇ ਆ, ਉਹਨਾਂ ਨੂੰ ਮੇਰੇ ਅੱਜ ਵੱਡੇ ਸਵਾਲ ਹੈ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਧੰਨ ਧੰਨ ਹੀ ਆਸਰਾ ਜੀ।